ਲੋਕ ਸਭਾ ਹਲਕਾ ਗਰਦਾਸਪੁਰ ਤੋਂ ਸ਼੍ਰੋਮਣੀ ਕਾਲੀ ਦਲ ਦੇ ਉਮੀਦਵਾਰ ਡਾਕਟਰ ਦਿਲਜੀਤ ਸਿੰਘ ਚੀਮਾ ਵੱਲੋਂ ਲੋਕ ਸਭਾ ਹਲਕਾ ਗਰਦਾਸਪੁਰ ਅੰਦਰ ਚੋਣ ਪ੍ਰਚਾਰ ਭਖਿਆ ਹੋਇਆ ਹੈ ਜਿਸ ਦੇ ਮੱਦੇਨਜ਼ਰ ਵਿਧਾਨ ਸਭਾ ਕਪਟਾਲਾ ਅੰਦਰ ਮੀਟਿੰਗਾਂ ਦਾ ਦੌਰ ਹੀ ਜਾਰੀ ਜਿਸ ਵਿੱਚ ਵੱਖ-ਵੱਖ ਪਾਰਟੀਆਂ ਨੂੰ ਅਲਵਿਦਾ ਆਕੇ ਸ਼੍ਰੋਮਣੀ ਕਾਲੀ ਦਲ ਵਿੱਚ ਸ਼ਾਮੂਲੀਅਤ ਕੀਤੀ ਇਸ ਮੌਕੇ ਤੇ ਪ੍ਰੈਸ ਨਾਲ ਗੱਲਬਾਤ ਡਾਕਟਰ ਚੀਮਾ ਨੇ ਮੀਟਿੰਗਾਂ ਦੌਰਾਨ ਹੋਏ ਇਕੱਠ ਨੂੰ ਵਿਸ਼ਵਾਸ ਦਿਵਾਇਆ ਕਿ ਉਹਨਾਂ ਦੇ ਹਲਕੇ ਦਾ ਸਰਬਪੱਕੀ ਵਿਕਾਸ ਕਰਵਾਉਣਗੇ ਜੇਕਰ ਉਹਨਾਂ ਨੂੰ ਹਲਕੇ ਨੇ ਜਿਤਾ ਕੇ ਤਾਕਤ ਬਖਸ਼ੀ ਜੋ ਕਿ ਪਿਛਲੇ ਐਮਪੀ ਨਹੀਂ ਕਰ ਸ ਇਸ ਮੌਕੇ ਤੇ ਉਹਨਾਂ ਨੇ ਆਪਣੇ ਵਿਰੋਧੀਆਂ ਨੂੰ ਤਿੱਖੇ ਰਗੜੇ ਵੀ ਲਾਏ ਇਸ ਮੌਕੇ ਤੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਿਸਾਨਾਂ ਨੂੰ ਐਮਐਸਪੀ ਉਹਨਾਂ ਦੇ ਅਧਿਕਾਰ ਖੇਤਰ ਵਿੱਚ ਨਾ ਹੋਣ ਤੇ ਕੇਂਦਰ ਸਰਕਾਰ ਵੱਲੋਂ ਦਿੱਤੇ ਜਾਣ ਦੀ ਆਖੀ ਗੱਲ ਤੇ ਕਰੜੇ ਹਥਿਆ ਲਿਆ ਅਤੇ ਭਗਵੰਤ ਮਾਨ ਦੇ ਅਸਤੀਫੇ ਦੀ ਮੰਗ ਵੀ ਕੀਤੀ ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਛੱਡ ਕੇ ਸ਼੍ਰੋਮਣੀ ਕਾਲੀ ਦਲ ਵਿੱਚ ਸ਼ਾਮਲ ਹੋਏ ਲੋਕਾਂ ਦਾ ਕਹਿਣਾ ਸੀ ਕਿ ਸਰਕਾਰ ਦੀ ਕਥਨੀ ਅਤੇ ਕਰਨੀ ਚ ਫਰਕ ਹੈ ਜਿਸ ਸਦਕਾ ਸ਼੍ਰੋਮਣੀ ਕਾਲੀ ਦਲ ਚ ਸ਼ਾਮਲ ਹੋਏ ਹਨ ਜੀਬੀਸੀ ਅਪਡੇਟ ਦੇ ਲਈ ਗੋਦਾਪੁਰ ਤੋਂ ਲਾਪ੍ਰੀ ਸਿੰਘ ਖੁਸ਼ੀਪੁਰ ਦੀ ਰਿਪੋਰਟ ਇਸ ਲੋਕ ਸਭਾ ਹਲਕੇ ਦੇ ਵਿੱਚ ਇਲੈਕਸ਼ਨ ਦਾ ਕੰਮ ਚਲਿਆ। ਬਹੁਤ ਕਮਾਂ ਦੇ ਉੱਤੇ ਆਮ ਆਦਮੀ ਪਾਰਟੀ, ਕਾਂਗਰਸ ਤੇ ਬਾਕੀ ਪਾਰਟੀਆਂ ਤੇ ਵੱਡੀ ਗਿਣਤੀ ਦੇ ਵਿੱਚ ਆਗੂ ਤੇ ਵਰਕਰ ਸਾਬਾਨ ਆਪੋ ਆਪਣੀਆਂ ਪਾਰਟੀਆਂ ਛੱਡ ਕੇ ਤੇ ਸ਼ੁਰੂ ਆਪਣੇ ਦਲ ਦੇ ਵਿੱਚ ਸ਼ਮੂਲਿਤ ਕਰਦੇ। ਅੱਜ ਬਟਾਲਾ ਦੇ ਵਿੱਚ ਵੀ ਸਾਡੇ ਬਹੁਤ ਸਾਰੇ ਨੌਜਵਾਨ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਜਗਰੀਵਾਲ ਨੇ ਜਿਹੜਾ ਉਸ ਵੇਲੇ ਗੁੰਮਰਾਹਕੁੰਨ ਪ੍ਰਚਾਰ ਕੀਤਾ ਸੀ ਉਹਦੇ ਵਿੱਚ ਆ ਕੇ ਆਮ ਆਦਮੀ ਪਾਰਟੀ ਦੇ ਨਾਲ ਖੜ ਗਏ ਸੀ ਅੱਜ ਦਰਜਨਾਂ ਦੀ ਗਿਣਤੀ ਦੇ ਵਿੱਚ ਉਹਨਾਂ ਨੌਜਵਾਨਾਂ ਨੇ ਜਿਨ੍ਹਾਂ ਵਿੱਚ ਸਾਡੀਆਂ ਬੀਬੀਆਂ ਵੀ ਨਾਲ ਸ਼ਾਮਲ ਹੋਈਆਂ ਸਾਰਿਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੰਭੋਲਿਤ ਕੀਤੀ ਹੈ ਮੈਂ ਸਾਰਿਆਂ ਦਾ ਸਵਾਗਤ ਕਰਦਾ ਜੈਨੂ ਆਖਦਾ ਔਰ ਇਸ ਕੱਲ ਦਾ ਭਰੋਸਾ ਦਿੰਦਾ ਕਿ ਉਹਨਾਂ ਦਾ ਪਾਰਟੀ ਦੇ ਵਿੱਚ ਪੂਰਾ ਮਾਨ ਸਨਮਾਨ ਕਰਤਾ ਦੋਧਰਵਾਤ ਇੱਥੇ ਸ਼ਮੀ ਜੀ ਵੀ ਹਾਜ਼ਰ ਹੈ ਸੁੱਖਾ ਜੀ ਵੀ ਹਾਜ਼ਰ ਹੈ ਓਪੀ ਸਾਹਿਬ ਵੀ ਹਾਜ਼ਰ ਹੈ ਬਾਕੀ ਸਾਰੇ ਉਹਨਾਂ ਦੇ ਸਾਥੀ ਪੰਨੂ ਸਾਹਿਬ ਸਭ ਦਾ ਮੈਂ ਧੰਨਵਾਦ ਕਰਦਾ ਦੇਖੋ ਬਟਾਲੇ ਤੋਂ ਹੀ ਆਮ ਆਦਮੀ ਪਾਰਟੀ ਦਾ ਜਿਹੜਾ ਮੌਜੂਦਾ ਐਮਐਲਏ ਹੈ ਸ਼ੈਰੀ ਕਲਸੀ ਉਹ ਲੋਕ ਸਭਾ ਦਾ ਉਮੀਦਵਾਰ ਜਦੋਂ ਉਹਦੇ ਆਪਣੇ ਸ਼ਹਿਰ ਦੇ ਲੋਕੀ ਉਹਨੂੰ ਛੱਡ ਰਿਹਾ ਅਰਸ਼ ਸ਼ਰਮਣੀ ਅਕਾਲੀ ਦਲ ਦੇ ਵਿੱਚ ਸਮੂਹਯਤ ਕਰ ਰਿਹਾ ਤੇ ਇਹ ਬਹੁਤ ਵੱਡਾ ਬਾਕੀ 9 ਹਲਕਿਆਂ ਵਾਸਤੇ ਇੱਕ ਸੰਦੇਸ਼ ਹੈ ਇਹਨਾਂ ਲੋਕਾਂ ਦਾ ਕਿ ਇਹ ਬੰਦਾ ਸਾਡੀਆਂ ਭਾਵਨਾਵਾਂ ਦੇ ਉੱਤੇ ਪੂਰਾ ਨਹੀਂ ਉਤਰਿਆ ਕਿਉਂਕਿ ਗੱਲਾਂ ਤਾਂ ਕਰਦੇ ਸੀ ਇਮਾਨਦਾਰੀਆਂ ਦੀ ਅੱਜ ਸવાય ਬੇਈਮਾਨੀ ਤੋਂ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹਦੇ ਵਿੱਚ ਹੋਰ ਕੁਝ ਵੀ ਤੁਹਾਨੂੰ ਨਜ਼ਰ ਨਹੀਂ ਆਉਂਦਾ ਅਰਵਿੰਦ ਕੇਜਰੀਵਾਲ ਖੁਦ ਭ੍ਰਿਸ਼ਟਾਚਾਰ ਦੇ ਵੱਡੇ ਸਕੈਂਡਲ ਦੇ ਵਿੱਚ ਅੰਦਰ ਆ ਉਦੇ ਸਾਥੀ ਮੰਤਰੀ ਜਿਨ੍ਹਾਂ ਨੂੰ ਦੇਸ਼ ਭਗਤ ਦੱਸਦੇ ਹੁੰਦੇ ਸੀ ਉਹ ਵੀ ਸਾਰੇ ਅੰਦਰ ਆ ਇੱਥੇ ਵੀ ਸ਼ਰਾਬ ਦਾ ਬੜਾ ਵੱਡਾ ਘਟਾਲਾ ਹੋਇਆ ਜਦੀ ਸੀਬੀ ਇਨਕੁਆਰੀ ਚੱਲ ਰਹੀ ਹੈ ਥੋੜੀ ਦੇਰ ਤੱਕ ਪੰਜਾਬ ਦੇ ਮੰਤਰੀ ਵੀ ਅੰਦਰ ਹੋਣਗੇ ਇਸ ਕਰਕੇ ਜਨਤਾ ਦੇ ਨਾਲ ਇਹਨਾਂ ਨੇ ਬੜਾ ਵੱਡਾ ਧੋਖਾ ਕੀਤਾ ਤੇ ਲੋਕਾਂ ਦੇ ਨਾਲ ਫਰਾਡ ਕੀਤਾ ਦੂਜਾ ਹੁਣ ਫਰਾਡ ਕਰ ਰਹੀ ਹੈ ਕਾਂਗਰਸ ਪਾਰਟੀ ਆਮ ਆਦਮੀ ਪਾਰਟੀ ਦੇ ਨਾਲ ਗੁਪਤ ਸਮਝੌਤਾ ਕਰਕੇ ਕਿਉਂਕਿ ਦਿੱਲੀ ਦੇ ਵਿੱਚ ਤੇ ਸਮਝੌਤਾ ਖੁੱਲਾ ਆ ਪਰਸੋ ਭਗਵੰਤ ਮਾਨ ਜੀ ਦੀ ਫੋਟੋ ਛਪੀ ਸੀ ਉੱਥੇ ਬਾਵਾ ਜਦੋਂ ਉੱਚੀਆਂ ਕਰਦੇ ਆ ਇੱਕ ਵਾਰ ਭਗਵੰਤ ਮਾਨ ਦੀ ਹੁੰਦੀ ਹੈ ਇੱਕ ਕਿਸੇ ਕਾਂਗਰਸੀ ਲੀਡਰ ਨੇ ਫੜੀ ਹੁੰਦੀ ਉੱਥੇ ਇਹਨਾਂ ਦਾ ਖੁੱਲਿਆ ਸਮਝੌਤਾ ਔਰ ਇੱਥੇ ਇਹਨਾਂ ਦਾ ਗੁਪਤ ਸਮਝੌਤਾ ਕਿਉਂਕਿ ਇੱਥੇ ਡਰਦੇ ਆ ਦੋਨੇ ਕਿ ਬਦਨਾਮੀ ਦੋਨਾਂ ਸਰਕਾਰਾਂ ਦੀ ਇੰਨੀ ਹੋਈ ਆ ਕਾਂਗਰਸ ਦੀ ਵੀ ਤੇ ਆਮ ਆਦਮੀ ਪਾਰਟੀ ਦੀ ਵੀ ਜੇ ਇਕੱਠੇ ਹੋ ਗਏ ਤੇ ਫਿਰ ਪਛਾਲ ਆ ਜਾਣਾ ਇੱਥੇ ਲੁਕ ਲੁਕ ਕੇ ਰਾਤ ਨੂੰ ਮਿਲਦੇ ਆ ਤੇ ਦਿੱਲੀ ਜਾ ਕੇ ਖੁੱਲ ਕੇ ਸਮਝੌਤਾ ਕਰਦੇ ਆ ਪਰ ਜਨਤਾ ਇਹਨਾਂ ਦੇ ਜਿਹੜੇ ਇਹ ਗੁੱਤ ਸਮਝੌਤੇ ਆ ਉਹਦੇ ਤੋਂ ਸੁਚੇਤ ਹੈ ਔਰ ਸ਼ਰੋਮਣੀ ਅਕਾਲੀ ਦਲ ਦਾ ਕਾਫਲਾ ਜਿਹੜਾ ਦਿਨ ਅੱਗੇ ਵਧ ਰਿਹਾ ਔਰ ਇਹ ਜਿੱਤ ਵਾਲੇ ਪਾਸੇ ਵਧੇ ਜੀਵਨ ਸਿੰਘ ਭਗਵੰਤ ਮਾਨ ਦਾ ਉਹ ਕਿਹਾ ਕਿ ਐਮਐਸਪੀ ਉਹਨਾਂ ਦਾ ਉਹਨਾਂ ਦੇ ਅਧਿਕਾਰ ਖੇਤਰ ਨਹੀਂ ਉਹ ਕੇਂਦਰ ਦਵੇਗੀ ਦੇਖੋ ਜੇ ਭਗਵੰਤ ਮਾਨ ਜੀ ਕਹਿੰਦੇ ਆ ਕਿ ਮੈਂ ਹੁਣ ਐਮਐਸਪੀ ਨਹੀਂ ਦੇ ਸਕਦਾ ਇੱਕ ਤਾਂ ਤੁਹਾਨੂੰ ਬੇਨਤੀ ਹੈ ਕਿ ਭਗਵੰਤ ਮਾਨ ਜੀ ਦਾ ਵੀ ਬਿਆਨ ਪੁਰਾਣਾ ਚਲਾਓ ਵੀਡੀਓ ਕੱਢ ਕੇ ਜਿੱਦੇ ਚ ਕਿਹਾ ਸੀ ਕਿ ਸਾਰੀਆਂ ਫਸਲਾਂ ਦੀ ਐਮਐਸਪੀ ਮੈਂ ਸਟੇਟ ਵੱਲੋਂ ਦਊਂਗਾ ਇੱਕ ਉਹਨਾਂ ਦੀ ਮੰਤਰੀ ਸੀ ਜਿਹਨੇ ਚੁਟਕੀ-ਚੁਟਕੀ ਮਾਰ ਕੇ ਕਿਹਾ ਸੀ 5 ਮਿੰਟਾਂ ਚ ਦੇ ਆਗੇ ਤੇ ਨਾਲ ਉਦੋਂ ਕਹਿੰਦੇ ਸੀ ਕਿ ਕਾਂਗਰਸ ਦਾ ਮੁੱਖ ਮੰਤਰੀ ਅਸਤੀਫਾ ਦੇਵੇ ਤੇ ਹੁਣ ਫਿਰ ਭਗਵੰਤ ਮਾਨ ਜੀ ਅਸਤੀਫਾ ਦੇ ਦਿਓ ਜਦੋਂ ਤੁਸੀਂ ਅੱਜ ਮੰਨ ਲਿਆ ਕਿ ਤੁਸੀਂ ਸਿਰਫ ਇਲੈਕਸ਼ਨ ਜਿੱਤਣ ਵਾਸਤੇ ਲੋਕਾਂ ਨੂੰ ਗੁੰਮਰਾਹ ਕੀਤਾ ਤੇ ਹੁਣ ਕਿਸ ਮੂੰਹ ਦੇ ਨਾਲ ਤੁਸੀਂ ਗੱਡੀ ਦੇ ਉੱਤੇ ਬੈਠੇ ਹੋ ਅੱਜ ਤੁਸੀਂ ਆਉਣਾ ਪਤਾ ਲੱਗਿਆ ਗੁਰਦਾਸਪੁਰ ਅੱਜ ਅਸਤੀਫਾ ਦੇ ਕੇ ਜਾਓ ਕੱਲਾ ਇਹ ਨਾ ਕਹਿ ਕੇ ਜਾਓ ਕਿ ਮੈਂ ਐਮਐਸਪੀ ਨਹੀਂ ਦੇ ਸਕਦਾ ਨਾਲ ਅਸਤੀਫਾ ਦੇ ਕੇ ਜਾਓ ਨਹੀਂ ਦੇ ਕੇ ਜਾਓ ਕਿ ਤੇ ਫਿਰ ਗੁਰਦਾਸਪੁਰ ਲੋਕ ਸਭਾ ਦੇ ਹਲਕੇ ਦੇ ਪਾਰਲੀਮੈਂਟ ਦੇ ਲੋਕ ਤੁਹਾਨੂੰ ਸਬਕ ਸਿਖਾਉਣਗੇ ਤੁਹਾਨੂੰ ਮਜਬੂਰ ਕਰਨਗੇ ਕਿ ਤੁਹਾਨੂੰ ਗੱਡੀ ਤੋਂ ਕਿਵੇਂ ਲਾਉਣਾ ਜਿੰਦਰ ਸਿੰਘ ਜੀ ਕਿਹੜੀ ਪਾਰਟੀ ਨੂੰ ਛੱਡ ਕੇ ਆਜੋ ਕਾਲੀ ਗੱਲ ਆਮ ਆਦਮੀ ਪਾਰਟੀ ਛੱਡਦੇ ਆਂ ਕਿਉਂ ਕੀ ਕਾਰਨ ਬਣਿਆ ਕਿਉਂ ਤੁਸੀਂ ਆ ਜਾਓ ਮਾਣ ਜੀ ਦੋ ਸਾਲ ਹੋ ਗਏ ਸਾਡਾ ਕੋਈ ਕੰਮ ਹੀ ਨਹੀਂ ਹੋਇਆ ਸਾਡੇ ਕਿਸੇ ਵੀ ਮੁੰਡੇ ਦਾ ਆਪਣੇ 25 30 ਜਨਾਂ ਦਾ ਗਰੁੱਪ ਹੈ ਸਾਡਾ ਸਾਡਾ ਇੱਕ ਬੰਦੇ ਦਾ ਵੀ ਕੰਮ ਨਹੀਂ ਹੋਇਆ ਕਾਲੀ ਟਾਲੀ ਆਪਣਾ ਆਏ ਸਰਕਾਰ ਤੇ ਕੰਮ ਹੋਣ ਸਾਰੇ ਸਾਡੇ ਮਲੇ ਦੇ ਅਸੀਂ ਅੱਜ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਵਿਕਾਸ ਬੜਾ ਕੀਤਾ ਹੈ ਵਿਕਾਸ ਦੀ ਹੈ ਅੱਲਾ ਲੈ ਕੇ ਜੀਏ ਕੋਈ ਵਿਕਾਸ ਨਹੀਂ ਹੋਦਾ ਦੇ ਪ੍ਰਾਪਤੀਆਂ ਲਾ ਕੇ ਲੋਕਾਂ ਤੇ ਜਾਵਾਂਗੇ ਤੁਸੀਂ ਕਹਿੰਦੇ ਅਸੀਂ ਪਾਰਟੀ ਛੱਡ ਰਹੇ ਹਾਂ ਕੁਝ ਨਹੀਂ ਹੋਇਆ ਐਸਾ ਕੁਝ ਵੀ ਨਹੀਂ ਆਇਆ